ਉਮਰ ਵੀਰ ਪ੍ਰਤਾਪ ਨੇ ਕਿਹਾ ਕਿ ਉਹ ਤੁਹਾਡੇ ਹੁਕਮ ਦਾ ਇਕਾ ਸੀਗਾ ਨਹੀਂ ਨਹੀਂ ਦੇਖੋ ਮੈਂ ਬੁੱਲੇ ਜਿਹੜਾ ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਅੱਜ ਨਹੀਂ ਦੱਸ ਪਾਉਗਾ ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ ਜ ਨਹੀਂਗਾ ਪਾਤੀ ਹਾਈ ਕਮਾਂਡ ਨੇ ਅਦਵਨ ਕੇਦੀਵਾਚ ਨੇ ਭਗਵੰਤ ਮਾਨ ਜੀ ਨੇ ਅਮਰੋੜਾ ਜੀ ਔਰ ਮਨੀਸ਼ ਸੁਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੇ ਇਹ ਡਿਸਾਈਡ ਕੀਤਾ ਪਰ ਮੇਰਾ ਮੰਨਣਾ ਇਹ ਆ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ ਇਹ ਤਾਂ ਬੰਦਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਹੈ ਆਪਣੀ ਪਾਰਟੀ ਦੇ ਵਿੱਚ ਰਹਿੰਦਿਆ ਆਪਣੀ ਪਾਰਟੀ ਦੇ ਜਿਹੜੇ ਸੂਲ ਨੇ ਜਿਹੜੇ ਕਾਇਦਾ ਕਾਨੂੰਨ ਨੇ ਉਹਨਾਂ ਨੂੰ ਜਦੋਂ ਸਾਨੂੰ ਫਾਲੋ ਕਰਨਾ ਚਾਹੀਦਾ ਜੇ ਅਪਨ ਫਾਲੋ ਨਹੀਂ ਕਰਦੇ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪੋਲਿਸੀ ਹੈ ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ ਜਿਹਦੇ ਕਰਕੇ ਬਲ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਲੱਗਦਾ ਕਿ ਨੂੰ ਨੂੰ ਸੋਲੋ ਨਹੀਂ ਕਿਤੇ ਗਿਆ ਨਹੀਂ ਨਹੀਂ ਤਾਂ ਹੀ ਹੋਈ ਆ ਹੋਰ ਤੇ ਕੁਝ ਮਤਲਬ ਦੇਖੋ ਨਾ ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ ਉਹ ਕਹਿੰਦੇ ਮੈਂ ਤਾਂ ਸੱਚ ਬੋਲ ਰਿਹਾ ਜੀ ਮੇਰੇ ਸੱਚ ਨੂੰ ਦਬਾਇਆ ਕੋਈ ਗੱਲ ਨਹੀਂ ਸੱਚ ਕੋਈ ਨਹੀਂ ਦਬਾ ਸਕਦਾ ਸੱਚ ਨੂੰ ਕੋਈ ਸੱਚ ਬੋਲਣਾ ਇੰਡੀਪੈਂਡੈਂਟ ਆਪਣਾ ਬੋਲੋ ਪਰ ਪਾਰਟੀ ਦੀ ਜਿਹੜੀ ਪੋਜੀਸ਼ਨ ਆ ਪਾਰਟੀ ਦੀ ਜਿਹੜੀ ਲਾਈਨ ਆ ਤੁਹਾਨੂੰ ਪਾਰਟੀ ਦੀ ਲਾਈਨ ਪਾਰਟੀ ਦੀ ਪੋਜੀਸ਼ਨ ਜਿਹੜੀ ਉਹ ਫੋਲੋ ਕਰਨਾ ਪਵੇਗਾ ਉਹ ਕਹਿੰਦੇ ਵਿਕਰਮ ਮਜੀਠੀਆ ਦੇ ਕੇਸ ਦੇ ਵਿੱਚ ਵੀ ਜਿਹੜਾ ਹੈ ਤੰਗ ਕੀਤਾ ਗਿਆ ਵਿਕਰਮ ਮਜੀਠੀਆ ਉਸ ਲਈ ਗਈ ਸੀ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਯਾਰ ਪੰਜਾਬ ਬਰਬਾਦ ਕਰਤਾ ਜਿੰਨਾ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ 540 ਕਰੋੜ ਦਾ ਹੋਇਆ ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਜਿਹੜਾ ਪੀੜ 7 ਤੋਂ ਲੈ ਕੇ 17 ਤੱਕ ਦਾ ਸੀ 10 ਸਾਲ ਕਾਲੀ ਬੀਜੇਪੀ ਸਰਕਾਰ ਦਾ ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨ ਮਿਨਿਸਟਰ ਸਨ ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਕਿ ਕਿੰਨਾ ਨੁਕਸਾਨ ਹੋ ਗਿਆ ਵੇਖੋ ਜਿਹੜੀਆਂ ਮੌਤਾਂ ਹੋਈਆਂ ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਤੇ ਮਰ ਗਏ ਪਾ ਸਾਡਾ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਕਿੱਦਾਂ ਕੱਢਿਆ ਲੋਕਾਂ ਦੇ ਵਿਚਾਰਿਆਂ ਨੇ ਜ਼ਮੀਨਾਂ ਘਾਣੇ ਪਾ ਕੇ ਪਲਾਟ ਵੇਚ ਕੇ ਕਦੇ ਚੁੱਕ ਗਏ ਡਰਦੇ ਆ ਕਿ ਸਾਡੇ ਬੱਚੇ ਨਸ਼ੇ ਦੇ ਨਾ ਲੱਗ ਜਾਣ ਉਹਨਾਂ ਨੇ ਸਾਡ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ ਚ ਕਿਸੇ ਦੇ ਅਮਰੀਕਾ ਚ ਕਿਸੇ ਨੇ ਨਿਊਜ਼ੀਲੈਂਡ ਆਸਟ੍ਰੇਲੀਆ ਚ ਸਾਡਾ ਪੰਜਾਬ ਜਿਹੜਾ ਉਹ ਉਹ ਖਾਲੀ ਕਰ ਪਰ ਉਹ ਕੋ ਦਾ ਸੁਣੋ ਬੋਲੋ ਸਭ ਸੁਣੋ ਸੁਣੋ ਹੋਰ ਇਹ ਕਿੰਨਾ ਜਿਹੜੀਆਂ ਸਾਡੀਆਂ ਬਾਹਰ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਕਾਲਜ ਜਿਹੜੇ ਸੀਗੇ ਅਲਬਾ ਖਲਬਾ ਪਈਆ ਪੰਜਾਬ ਚ ਲੱਗੇ ਹੋ ਸਭ ਸਭ ਨਿਚੋੜਤਾ ਸਾਡੇ ਕੁਝ ਮਰ ਗਏ ਕੁਝ ਦਰ ਗਏ ਜਿਆਦਾ ਦੇ ਚੜ ਗਏ ਉਹ ਇਹਨਾਂ ਲੋਕਾਂ ਦੀ ਕਰਤੂਤਾ ਕਰਕੇ ਚੜ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਦੋ ਵਾਰ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ ਇੱਕ ਉਹਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਅਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਆਤਵਾਦ شروع ਹੋਇਆ ਜਦੋਂ ਕਾਰਕੁਨਾਂਤ ਚੁਣੋਈ ਉਹ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ ਕੁਝ ਲੋਕ ਆਪ ਜਿਹੜੇ ਜੱਜਾਂ ਦੇ ਤੜਕੇ ਚਲੇ ਗਏ ਸਿੱਧਾ ਸਾਰਾ ਪੰਜਾਬ ਦਾ ਨੁਕਸਾਨ ਹੈ ਇਹਦੀ ਪੂਰਤੀ ਕਿਵੇਂ ਕਰਦੇ ਤੇ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ ਇਹ ਨੁਕਸਾਨ ਜਿਹੜਾ ਸਾਦੀ ਇਹ ਬਹੁਤ ਵੱਡਾ ਨੁਕਸਾਨ ਹੈ ਸੋ ਇਸ ਕਰਕੇ ਮਜੀਠੀਆ ਨੂੰ ਕੀ ਕੀਤਾ ਕੀ ਨਹੀਂ ਕੀਤਾ ਸਵਾਲ ਇਹਦੀ ਹੈ ਸਵਾਲ ਸਾਹਿਬ ਉਹ ਆ ਜਿਹੜਾ ਹਜ਼ਾਰਾਂ ਨੌਜਾਨ ਪੰਜਾਬ ਤੇ ਮਰ ਗਏ ਜਿਹੜੇ 540 ਮਤਲਬ ਕਰੋੜ ਦਾ ਮਸਲਾ ਅੱਜ ਤੱਕ ਮਤਲਬ ਸਾਡੇ ਸਾਬਕਾ ਵਿਧਾਇਕ ਪੋਨੀ ਜੀ ਨੇ ਵੀ ਕਿਹਾ ਕਿ 6000 ਕਰੋੜ ਦਾ ਜਿਹੜਾ ਇਹ ਟਰੱਕ ਮੰਨੀ ਦਾ ਕੇਸ ਹੈ ਸਰ ਸਾਰਾ ਪੰਜਾਬ ਇਨਚੋੜਦਾ ਯਾਰ ਅੱਛਾ ਉਹ ਸ਼ਖਬੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆ ਆਮ ਆਦਮੀ ਪਾਰਟੀ ਨੇ ਸਰ ਸਾਡ ਵੇਖੋ ਸ਼ਖਬੀਰ ਬਾਦਲ ਉਹਨੇ ਕੀ ਕਹਿੰਦਿਆ ਕੀ ਨਹੀਂ ਕਹਿੰਦੇ ਉਹਨਾਂ ਦੀ ਕਦੇ ਕੋਈ ਗੱਲ ਸੱਚੀ ਨਹੀਂ ਹੋਈ ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਜੋਗ ਕੋਰਟ ਕਿਚਾਈਆਂ ਨੇ ਮਾਨਜੋਗ ਜੱਜ ਨੇ ਮਾਨਜੋਗ ਵਕੀਲ ਜਿਹੜੇ ਕੋਰਟਾਂ ਚ ਕੇਸ ਲੜਦੇ ਆ ਸਤ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾ ਦਿਆ ਜੀ ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ 100 ਦੀ 500% ਬੇਗੰਦੀਦ ਮਜੀਠਿਆ ਦੋਸ਼ੀ ਹੈ ਈਡੀ ਦੇ ਜਿਹੜੇ ਮੁਖੀ ਸੀਗੇ ਮਨਿੰਦਰ ਸਿੰਘ ਗੋਣੀ ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ 100% ਉਹ ਦੋਸ਼ੀ ਸੀਗੇ ਸਮਝਦਾ ਕਿ ਨਹੀਂ ਗੱਲ ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਵੇਖੇ ਤੇ 7 ਦਿਨ ਦਾ ਜਿਹੜਾ ਉਹਨਾਂ ਦਾ ਅਧਮਾਨ ਜਿਹੜਾ ਦਿੱਤਾ ਜੇ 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 ਉਹਦੇ ਵਿੱਚ ਕੋਈ ਝੂਠ ਆਲੀ ਗੱਲ ਹੁੰਦੀ ਜਿਹਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਅਰਮਾਨ ਵੀ ਨਹੀਂ ਮਿਲਣਾ ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਜੜੀਏ ਦੱਸਣ ਕਿ 7 ਤੋਂ 17 ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਤਸਵੀਰ ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਮੇਸ਼ਿਆਂ ਦਾ ਵਗ ਗਿਆ ਇਹਨਾਂ ਦਾ ਰਾਜ ਹੀ ਕਿਹਦਾ ਦਾ ਸੀਗਾ ਉਹ ਦੱਸ ਸਕਦੇ ਸੁਖਬੀਰ ਜੜੀਏ ਕਿ ਜਦੋਂ ਭੋਲੇ ਨੇ ਜਗਦੀਸ਼ ਭੋਲੇ ਨੇ ਸਵਗਲਰ ਨੇ ਜਦੋਂ ਸਰ ਮਹਾਲਦੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ ਲਿਖਤੀ ਬਿਆਨ ਦਿੱਤਾ ਕਿ ਨਹੀਂ ਉਤ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ ਇੱਕ ਕੈਬਨਿਟ ਮਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ ਉਹ ਵੀ ਕੋਰਟ ਦੇ ਵਿੱਚ ਕੋਈ ਇਹਨਾਂ ਨੇ ਜਾਂਚ ਵੀ ਕੀਤੀ ਈਡੀ ਜਾਂਚ ਕਰਨ ਲੱਗੀ ਤੇ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ ਅਸੀਂ ਤਾਂ ਜੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸਾਡੀ ਉਹ ਮੁਹਿੰਮ ਇਸ ਮੁਹਿੰਮ ਦੇ ਵਿੱਚ ਜੇ ਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ ਚ ਧੱਕਿਆ ਉਹ ਵੱਡਾ ਆ ਛੋਟਾ ਆ ਉਹ ਕੀ ਆ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ